ਦੇਖੋ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ ਨੇ ਕਿ ਆਪਾਂ ਡਰੱਗ ਫ੍ਰੀ ਬਣਾਉਣਾ ਪੰਜਾਬ ਨੂੰ ਔਰ ਇਹ ਕਿ ਇਹ ਬਹੁਤ ਵੱਡਾ ਇੱਕ ਡਰੱਗ ਆਰਟੀਕਲ ਹੈ ਜਿਸ ਸਮੈਸ਼ ਹੋਇਆ ਜਿਹਦੇ ਇਹਨੂੰ ਆਪਾਂ ਕਹਿੰਦੇ ਬਿਕ ਫੇਸ਼ ਆਪਾਂ মিডিਆ ਚ ਆਮ ਕਹਿੰਦੇ ਰਹਿੰਦੇ ਆ ਇਹ ਦੋ ਮੇਨ ਬਿਕ ਫੇਸ ਸੀ ਇੱਕ ਮਨਜੀਤ ਇਹਦਾ ਨਾਮ ਲੱਭ ਜੀ ਜਿਨ੍ਹਾਂ ਤੋਂ 3 ਕਿਲੋ ਹਿਰੋਇਨ ਇਸ ਤਰ੍ਹਾਂ ਕਿਹਾ ਦੇ ਇੱਕ ਬੈਂਕਸ ਵਿੱਚ ਇੱਕ ਫੋਰਚੂਨਰ ਹੈ ਇੱਕ i20 ਹੈ ਜਿਹੜਾ ਨੋਰਟ ਹੈ ਇੱਕ ਮੋਟਰਸਾਈਕਲ ਹੈ ਸਵਾ ਪੰਜ ਲੱਖ ਡਰਗ ਮਨੀ ਹੈ ਔਰ ਬਹੁਤ ਸਾਰੀਆਂ ਪ੍ਰੋਪਰਟੀਆਂ ਜਿਹੜੀਆਂ ਉਹ ਇੰਟਰਸਟ ਰੇਟ ਵੀ ਮੱਧ ਪ੍ਰਦੇਸ਼ ਪੰਜਾਬ ਉਥੋਂ ਜਿਹੜੀਆਂ ਆਇਡੈਂਟੀਫਾਈ ਹੋਈਆਂ ਬਹੁਤ ਵੱਡਾ ਹਵਾਲਾ ਦਾ ਇੱਕ ਰੈਕਟ ਚੱਲ ਰਿਹਾ ਸੀ ਡਰਗ ਦੇ ਨਾਲ ਨਾਲ ਔਰ ਉਸ ਤੋਂ ਲਾਵਾ ਜਿਹੜੀ ਮੇਨ ਗੱਲ ਹੈ 2015 ਤੋਂ ਇਹ ਦੋਨੇ ਦੇ ਮੇਨ ਵੱਡੇ ਰਾਜ ਲੋਰਡ ਕਹਿ ਸਕਦੇ ਆ ਇਹ ਇਹ ਫੋਰਸਮੈਂਟ ਏਜੰਸੀਆਂ ਤੋਂ ਭੱਜੇ ਹੋਏ ਆ ਜੇ ਅਸੀਂ ਪੁਰਾਣਾ ਇਹਨਾਂ ਦਾ ਰਿਕਾਰਡ ਦੇਖੀਏ ਕਿ ਡੀਆਰਏ ਮੁੰਬਈ ਨੂੰ ਜਿਹੜੀ ਮੁੰਬਈ ਪੋਰਟ ਦੇ ਉੱਤੇ ਹਿਰਨ ਆਈ ਸੀ 2021 ਦੇ ਵਿੱਚ 260 ਕਿਲੋ ਉਹਦੇ ਜੇ ਮੇਨ ਅਕੂਜ਼ ਨੇ ਦੋਨੇ ਪਕਵਾੜਿਆ ਫੜੇ ਵੀ ਗਏ ਉਸ ਤੋਂ ਇਲਾਵਾ ਦਿੱਲੀ ਸਪੈਸ਼ਲ ਸੈੱਲ ਕੋਲ 6 7 2021 ਨੂੰ 352 ਕਿਲੋ ਹੀਰੋਇਨ ਦੀ ਬਰਾਮਦਗੀ ਹੋਈ ਸੀ ਉੱਚ ਵੀ ਇਹ ਦੋਨੇ ਮੇਨ ਅਕਿਊਜ਼ ਨੇ ਇਸ ਤੋਂ ਇਲਾਵਾ ਜਿਹੜੇ ਪੁਰਾਣੇ ਇਹਨਾਂ ਦੇ ਕੇਸ ਨੇ ਫਿਰੋਜ਼ਪੁਰ ਦਾ 2 ਕਿਲੋ ਦਾ 15 ਕਿਲੋ ਦਾ ਪੁਰਾਣਾ ਅੰਮ੍ਰਿਤਸਰ ਦਾ ਜੋ ਆਪਾਂ ਇੱਕ ਅੰਦਾਜ਼ਾ ਲਾ ਸਕਦੇ ਹਾਂ ਕਿ ਵੱਡੀਆਂ ਮੱਛੀਆਂ ਇਹੀ ਨੇ ਔਰ ਜੋ ਇਹਨਾਂ ਦੀ ਪੁੱਛ ਵੀ ਇੱਕ ਪਤਾ ਲੱਗਿਆ ਹੈ ਇਹਨਾਂ ਨੇ ਸ਼ਿਵਪੁਰੀ ਮੱਧ ਪ੍ਰਦੇਸ਼ ਦੇ ਵਿੱਚ ਜ਼ਮੀਨ ਲੈ ਕੇ ਉੱਥੇ ਚੁਪੇ ਹੋਏ ਰਹੇ ਉੱਥੇ ਵੀ ਇਹਨਾਂ ਨੇ ਛੁਪਾ ਕੇ ਰੱਖੀਏ ਕਨਸਾਈਨਮੈਂਟਸ ਪੁਰਾਣੀਆਂ ਗੱਲਾਂ ਨੇ ਹੁਣ ਜੇ ਆਪਾਂ ਪ੍ਰਾਪਰਟੀਆਂ ਦੀ ਗੱਲ ਕਰੀਏ ਤਾਂ ਇਹਨਾਂ ਦੀਆਂ ਪ੍ਰਾਪਰਟੀ ਜਿਹੜੀਆਂ ਅਮਰਸਰ ਰੂਡਲ ਦੇ ਇੰਦੇ ਵਿੱਚ ਅ ਹੈਗੀਆਂ ਦੋ ਤਿੰਨ ਜਗ੍ਹਾ ਬਾਬਾ ਬਕਾਲਾ ਦੇ ਕੋਲ ਇੱਕ ਰਾਏਪੁਰ ਚ ਹੈ ਗੁਰੂ ਕੀ ਵਡਾਲੀ ਘਰ ਹੈ ਪਰਾਣੀ ਜਿਹੜੀ ਨੇ ਜ਼ਮੀਨ ਸੀ ਇਹ ਦੋਨੇ ਜਿਹੜੇ ਐ ਜਤੈਲ ਸਿੰਘ ਦੇ son of ਜਤੈਲ ਸਿੰਘ ਨੇ ਫਾਦਰ ਦਾ ਨਾਮ ਜਤੈਲ ਸਿੰਘ ਹੈ ਤੇ ਇਹ ਧੁੰਨੇ ਵਾਲ ਕੋਹਵਾਲਾ ਟਾਹੇ ਵਾਲਾ ਧੁੰਨ ਟਾਹੇ ਵਾਲਾ ਪਿੰਡਾ ਚੋਲਾ ਸਾਹਬ ਜ਼ਿਲ੍ਹਾ ਕਰਨ ਸਾਹਬ ਚ ਉੱਥੋਂ ਦੇ ਰਹਿਣ ਵਾਲੇ ਐ ਔਰ ਇਹਨਾਂ ਜਿਹੜਾ ਬਾਕੀ ਪਰਿਵਾਰ ਆ ਵੀ ਅਸੀਂ ਕਮਟੀ ਅੰਦਰ ਐ ਤਾਏ ਚਾਚਾ ਦੇ ਮੁੰਡੇ ਵੀ ਜੇਲ੍ਹ ਚ ਨੇ ਹਰਵੰਦ ਔਰ ਜਿਹੜੀ ਇੰਪੋਰਟੈਂਟ ਹੋਰ ਗੱਲ ਐ ਇਹ ਹੁਣੇ ਸਮੇਂ ਤਾਰ ਸੀ ਕਿ ਇੰਡੀਆ ਛੱਡਣ ਦੇ ਉਹਨਾਂ ਨੇ ਡਿਫਰੈਂਟ ਆਪਣੇ ਨਾਮ ਦੇ ਕੇ ਆਰ ਪੀਓ ਲਖਨਊ ਦੇ ਉੱਥੇ ਅਪਲਾਈ ਕੀਤਾ ਲਖੀਮਪੁਰ ਖੇੜੀ ਦੇ ਐਡਰੈਸ ਦਿੱਤੇ ਯੂਪੀ ਦੇ ਤੇ ਉੱਥੋਂ ਇਹਨਾਂ ਨੇ ਪਾਸਪੋਰਟ ਬਣਾਏ ਕਿਨੇ ਜਿਹੜਾ ਮਨਜੀਤ ਦਾ ਜਸਪੀਰ ਸਿੰਘ ਦੇ ਨਾਮ ਤੇ ਹੈ ਤੇ ਲਵਜੀਤ ਦਾ ਹਰਮਨ ਦੇ ਨਾਮ ਤੇ ਇਸ ਤੋਂ ਇਲਾਵਾ ਜਿਹੜਾ ਇਹਦਾ ਹਵਾਲਾ ਦਾ ਟ੍ਰਾਂਜੈਕਸ਼ਨ ਕਰ ਰਹੇ ਉਹ ਵੀ ਬੜੀ ਰੋੜਾਂ ਦੇ ਵਿੱਚ ਕਰਦੇ ਸੀਗੇ ਕਿਉਂਕਿ ਬਾਹਰ ਜਿਹੜਾ ਇਹਨਾਂ ਦੇ ਲੈਂਕਸੀ ਉਹਨਾਂ ਨੂੰ ਪੈਸੇ ਵਾਪਸ ਪ੍ਰਿਕਨੇ ਇਧਰ ਉਧਰ ਕਰਨੇ ਆਂ ਔਰ ਪ੍ਰਾਪਰਟੀ ਜਿਹੜੀ ਹੈ ਕਾਫੀ ਜੇ ਆਪਾਂ ਦੇਖੀਏ 10 ਕਿੱਲੇ ਜ਼ਮੀਨ ਹੈ ਇਹਨਾਂ ਦੀ オリジナル ਇੱਕ ਮੋਟੀ ਹੋ ਗਈ ਇੱਥੇ ਗੁਰੂ ਕੀ ਵਡਾਲੀ 2021 ਚ ਲਈ 15 ਵਿਗੇ ਜ਼ਮੀਨ ਹੈ ਆਂ ਛੇਪੂਰੀ ਦੇ ਵਿੱਚ ਮਧਿਆ ਪ੍ਰਦੇਸ਼ 5 ਕਿੱਲੇ ਵਡਾਲਾ ਕਲਾ ਮੋਗਾ ਬਕਾਲਾ ਦੇ ਵਿੱਚ ਹੈ 6 ਕਿੱਲੇ ਇਹਨਾਂ ਨੇ ਲਈ ਹੈ ਵਡਾਲਾ ਅ ਆਪਣੇ ਰਾਏਪੁਰ ਦੇ ਵਿੱਚ ਅਮਰਸਰ ਮੁਰਲ ਚ ਸੋਚ ਅੰਦਾਜ਼ਾ ਲਾ ਸਕਦੇ ਕਿ ਜਿਹੜੇ ਕਾਫੀ ਦੇਰ ਤੋਂ ਇੱਕ ਘੋੜੇ ਬੰਦੇ ਇਸ ਕੰਮ ਤੇ ਵਿੱਚ ਲੱਗੇ ਹੋਏ ਸੀ ਉਹ ਇੱਕ ਕਮਿਸ਼ਨਰ ਪੁਲਿਸ ਔਰ ਸਾਡੀ ਟੀਮ ਡੀਸੀਪੀ ਸਾਹਿਬ ਮਿਸਟਰ ਰਿਪੀਟਮੈਂਟ ਇਹ ಅಮੋਲਕ ਸਾਡੇ ਸੀਆਈਏ 1 ਦੇ ਜਹਾਜ਼ ਜੋ ਉਹਨੇ ਸਾਰੀ ਟੀਮ ਬਹੁਤ ਵੱਡੀ ਇਹਨੂੰ ਕਾਮਯਾਬੀ ਮੰਨਦੇ ਆ ਔਰ ਫਰਦਰ ਜਿਹੜੀ ਇਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਆ ਔਰ ਜਿਹੜੀਆਂ ਪ੍ਰਾਪਰਟੀਆਂ ਨੇ ਔਰ ਪਾਸਪੋਰਟਸ ਨੇ ਔਰ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਅੱਗੇ ਅਸੀਂ ਕਰਾਂਗੇ ਫੋਰਵਰਡ ਬੈਕਵਰਡ ਲੀਕੇਜ ਦੇ ਤੇ ਇਹਨੂੰ ਟਾਈਮ ਟੂ ਟਾਈਮ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਰ ਕੋਈ ਲੇਡੀਜ਼ ਵੀ ਤਦੜਾ ਕਿ ਕਰੀ ਹਾਂਜੀ ਇੱਕ ਲੇਡੀ ਹੈ ਜਿਹੜੀ ਇਹਨਾਂ ਦੀ ਗੁਸਤੀ ਵਡਾ ਰਹੀ ਸੀ ਆ ਉਹਦਾ ਨਾਮ ਹੈਗਾ ਜੀ ਕੇਸ ਕਾਲ ਜੀ ਇਹ ਜਿਹਨਾਂ ਦੀ ਆਪਾਂ ਇੱਕ ਪ੍ਰੋਫਾਈਲ ਦੇਖੀਏ ਤਾਂ ਹਰਮਨਜੀਤ ਪਹਿਲਾਂ ਲੜਕਾ ਫੜਿਆ ਸੀਗਾ ਉਹ ਵੀ ਇਹਨਾਂ ਦੇ ਪਿੰਡ ਦਾ ਹੀ ਚੋਲਾ ਸਾਹਿਬ ਦਾ ਤੇ 21 ਸਾਲ ਦਾ ਉਹ ਉਹ ਯੂਕੇ ਤੋਂ ਆਇਆ ਸੀ ਇਸ ਕਾਰੋਬਾਰ ਚ ਲੱਗ ਕੇ ਆ ਕੇ ਇਹਨਾਂ ਨਾਲ ਉਸ ਤੋਂ ਬਾਅਦ ਮਨਪ੍ਰੀਤ ਮੰਨਾ ਹੈ ਇਹ 19 ਸਾਲ ਦਾ ਹੈ ਇਹਨਾਂ ਦੇ ਪਿੰਡ ਦਾ ਹੀ ਹੈ ਖੇਤੀਬਾੜੀ ਕਰਦਾ ਸੀ ਪਰ ਇਹਨਾਂ ਨੇ ਹੁਣ ਲਾਲਚ ਦੇ ਕੇ ਤੇ 10k ਵੀ ਚੰਗੇ ਪੈਸੇ ਮਿਲ ਜਾਂਦੇ ਆ ਜਿਹੜਾ ਮਨਜੀਤ ਮੰਨਾ ਹੈ ਜਿਹੜੀ 빅 ਫਿਸ਼ ਨੂੰ ਕਹਿੰਦੇ ਆ ਇਹ 35 ਸਾਲ ਦਾ ਹੈ ਹੀਰੋਨ ਦਾ ਹੀ ਕੰਮ ਕਰਦਾ ਹੈ ਕਾਫੀ ਸਾਲ ਤੋਂ ਲਵਜੀਤ ਹੈ ਇਹ 30 ਸਾਲ ਦਾ ਦਾ ਭਰਾ ਇਹ ਵੀ ਟੋਟਲ ਡਰਗ ਦਾ ਹੀ ਕੰਮ ਕਰੇ ਕਾਫੀ ਸਾਲਾਂ ਤੋਂ ਔਰ ਅਸੀਂ ਬਾਕੀ ਏਜੰਸੀਸ ਨਾਲ ਵੀ ਹੁਣ ਤਾਈਆ ਫਰਾਂਗੇ ਉਕਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਹੋਣੀ ਹੈ ਪਲੱਸ ਜਿਹੜੀ ਇਹਨਾਂ ਦੀ ਪਾਸਪੋਰਟਸ ਦਾ ਲਿੰਕ ਹੈ ਕਿਉਂ ਕਿਦਾਂ ਵੈਰੀਫਿਕੇਸ਼ਨ ਹੋਈ ਆ ਤੀ ਤੋ ਗੱਡੀਆਂ ਕਿੰਨੀਆਂ ਬਲੀਕੀ ਸਰ ਇਹਨਾਂ ਗੱਡੀਆਂ ਦੀ ਇੱਕ ਫੋਰਚੂਨਰ ਇੱਕ i20 ਇੱਕ ਰਨਾਲਡਿਕ ਮੋਟਰਸਾਈਕਲ ਕਾਰਟੀ ਦੇ ਵਿੱਚ ਸੁਣਾਈ ਦਾ ਚੈ ਇਲੈਕਟ੍ਰੋਨਿਕ ਜਿਹੇ ਡਰਗ ਨੂੰ ਆਪਾਂ ਸੋਲਣ ਵਾਸਤੇ ਇਹਨਾਂ ਸਪਾਈ ਜਿਹੜੀ ਤੁਸੀਂ ਸਵੇਰੇ ਕਰੇ ਉਹ ਚੱਲ ਰਹੀ ਹੈ ਕਿ ਕਾਰੋ ਹੋ ਗਿਆ ਤਾਂ ਨਹੀਂ ਤੁਹਾਨੂੰ ਸ਼ੇਅਰ ਕਰਦੇ ਕਿਉਂਕਿ ਹੋਰ ਅਰੈਸਟ ਕਰਨੀਆਂ ਸੀ ਇਹ ਦੋ ਦਿਖਾ ਰਹੇ ਪਰ ਤੁਸੀਂ ਕਹਿ ਰਹੇ ਫਿਰ ਦੋਸ਼ੀ ਕਰਦੇ ਅਜੇ 2 ਮਹੀਨੇ ਇਹਨਾਂ ਬੰਦੇ ਦਾ ਨਾਮ ਹੋਰ ਨੇ ਮੈਂ ਤੁਹਾਨੂੰ ਦੱਸਿਆ ਤਾਂ ਇਹ ਰਮਨਦੀਪ ਜਿਹੜਾ ਯੂਕੇ ਤੋਂ ਆਇਆ ਇੱਕ ਦੂਜਾ ਜਿਹੜਾ ਲੜਕਾ ਮਨਪ੍ਰੀਤ ਹੈ ਇਹ ਦੋਨੇ ਨਾ ਪਿੰਡ ਦੇ ਹੀ ਹੈ ਔਰ ਇੱਕ 5ਵੇਂ ਹੈ ਜਿਹੜੀ ਲੇਡੀ ਕੇਸ ਕੋਲ ਜਿਹੜੀ ਇਹਨਾਂ ਨੂੰ ਭਾਰਤ ਜਗਾ ਸਪੋਰਟ ਕਰਦੀ ਸੀ ਕਿਉਂਕਿ ਇੱਕ ਬਜ਼ੁਰਗ ਲੇਡੀ ਦਾ ਆਸਰਾ ਲੈ ਕੇ ਬੰਦਾ ਕਿਤੇ ਨਾ ਕਿਤੇ ਰਹਿ ਸਕਦਾ ਹੈ ਕਿਤੇ ਨਾ ਕਿਤੇ ਡਿਲੀਵਰੀ ਦੇ ਵਿੱਚ ਵੀ ਕੰਮ ਆ ਸਕਦਾ ਹੈ ਲੌਜਿਸਟਿਕਸ ਜਿਹੜੀ ਉਹਨਾਂ ਨੂੰ ਮਦਦ ਕਰਦੀ ਸੀ ਲੌਜਿਸਟਿਕਸ ਪ੍ਰੋਵਾਈਡ ਕਰਦੀ ਸੀ ਉਹ ਕੇਸ ਕੋਲ ਹੈ ਉਹਨਾਂ ਨੂੰ ਜੇਲ੍ਹ ਵਿੱਚ